ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਜੋ ਸਥਿਤੀ ਬਣਾਈ ਹੋਈ ਸੀ, ਉਸ ਤੋਂ ਸਾਰੇ ਦੋ ਚਾਰ ਹੋ ਰਹੇ ਨੇ। ਪੂਰੀ ਦੁਨੀਆ ਇਸ ਸਮੇਂ ਪੰਜਾਬ ਵੱਲ ਦੇਖ ਰਹੀ ਹੈ ਕਿ ਇਸ ਔਖੀ ਘੜੀ ਚੋਂ ਪੰਜਾਬ ਕਿਵੇਂ ਨਿਕਲੇਗਾ। ਇਹ ਸਭ ਕੁਝ ਤੁਹਾਨੂੰ ਪਤਾ ਹੈ, ਪਰ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹੀ ਤਸਵੀਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੋ ਦਿੱਲੀ ਦੀ ਹੈ, ਜਿੱਥੇ ਹੜ੍ਹਾਂ ਦੇ ਪਾਣੀ ਨੇ ਲੋਕਾਂ ਨੂੰ ਡਰਾ ਕੇ ਰੱਖਿਆ। ਜੀ ਹਾਂ, ਇਸ ਸਮੇਂ ਦਿੱਲੀ ਦੀ ਜਨਤਾ ਵੀ ਯਮੁਨਾ ਤੋਂ ਡਰ ਚੁੱਕੀ ਹੈ। ਯਮੁਨਾ ਦਾ ਜੋ ਪੱਧਰ ਹੈ, ਉਹ ਇਸ ਵੇਲੇ ਇਹ ਦੱਸਣ ਲਈ ਕਾਫੀ ਹੈ ਕਿ ਦਿੱਲੀ ਦੇ ਵਿੱਚ ਵੀ ਕਿਸੇ ਵੇਲੇ ਵੀ ਜੇਕਰ ਇਹੀ ਹਾਲਾਤ ਬਣੇ ਰਹੇ ਤਾਂ ਕਿਸੇ ਵੇਲੇ ਵੀ ਦਿੱਲੀ ਦਾ ਵੀ ਹਾਲਾਤ ਪੰਜਾਬ ਵਰਗਾ ਹੋ ਸਕਦਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰ ਅਸੀਂ ਦਿਖਾਈਏ, ਡਰੋਨ ਰਾਹੀਂ ਲਈਆਂ ਗਈਆਂ ਤਸਵੀਰਾਂ ਨੇ। ਇਹ ਤਸਵੀਰਾਂ ਨੇ ਦਿੱਲੀ ਦੇ ਜੋ ਯਮੁਨਾ ਬੈਂਕ ਦਾ ਇਲਾਕਾ ਹੈ, ਮਯੂਰ ਵਿਹਾਰ ਦਾ ਇਲਾਕਾ। ਜੇਕਰ ਤੁਸੀਂ ਕਦੇ ਦਿੱਲੀ ਗਏ ਹੋਵੋਗੇ ਜਾਂ ਦਿੱਲੀ ਬਾਰੇ ਜਾਣਕਾਰੀ ਰੱਖਦੇ ਹੋਵੋਗੇ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇਹ ਇਲਾਕਾ ਕਿਸ ਤਰ੍ਹਾਂ ਹੈ। ਇਸ ਦੇ ਨਾਲ ਨਾਲ ਯਮੁਨਾ ਜੋ ਨਦੀ ਹੈ, ਉਹ ਵਹਿੰਦੀ ਹੈ। ਇਸ ਸਮੇਂ ਇਹ ਨਦੀ ਓਵਰਫਲੋ ਹੋਈ ਪਈ ਹੈ। ਜੋ ਆਪਣਾ ਇਸ ਦਾ ਖਤਰੇ ਦਾ ਨਿਸ਼ਾਨ ਹੈ, ਉਹ ਇਸ ਸਮੇਂ ਇਸ ਦੇ ਆਮ ਨਿਸ਼ਾਨ ਨਾਲੋਂ ਕਿਤੇ ਜ਼ਿਆਦਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਯੂਰ ਵਿਹਾਰ ਇਲਾਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿੱਥੇ ਤੱਕ ਨਜ਼ਰ ਜਾ ਰਹੀ ਹੈ, ਉੱਥੇ ਤੱਕ ਸੜਕਾਂ ਛੱਡ ਕੇ ਸਿਰਫ ਔਰ ਸਿਰਫ ਪਾਣੀ ਦਿਖ ਰਿਹਾ। ਜੀ ਹਾਂ, ਕਿਉਂਕਿ ਇਹ ਇਲਾਕਾ ਯਮੁਨਾ ਦੇ ਕੰਢੇ ਪੈਂਦਾ ਹੈ। ਇਸ ਥਾਂ ਤੇ ਜਿਵੇਂ ਹੀ ਯਮੁਨਾ ਓਵਰਫਲੋ ਹੋਈ ਹੈ, ਕਿਹਾ ਜਾ ਰਿਹਾ ਕਿ ਕਈ ਮੀਟਰ ਯਮੁਨਾ ਇਹ ਓਵਰਫਲੋ ਹੋ ਕੇ ਜੋ ਰਿਹਾਇਸ਼ੀ ਇਲਾਕੇ ਨੇ, ਕਮਰਸ਼ੀਅਲ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਪਾਣੀ ਜਾ ਚੁੱਕਾ ਹੈ। ਸਿਰਫ ਔਰ ਸਿਰਫ ਸੜਕਾਂ ਤੇ ਗੱਡੀਆਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ ਜਾਂ ਕਿਤੇ ਕਿਤੇ ਮੈਟਰੋ ਜਾਂਦੀ ਦਿਖਾਈ ਦੇ ਰਹੀ ਹੈ। ਤੁਸੀਂ ਇਹ ਜੋ ਬਿਲਕੁਲ ਸਿਗਨੇਚਰ ਦੀ ਤਰ੍ਹਾਂ ਬਣਿਆ ਹੋਇਆ ਇਹ ਪੂਰਾ ਬ੍ਰਿਜ ਦੇਖ ਰਹੇ ਹੋ, ਇਹ ਫਲਾਈਓਵਰ ਦੇਖ ਰਹੇ ਹੋ, ਕਿਉਂਕਿ ਫਲਾਈਓਵਰ ਕਾਫੀ ਉੱਚੇ ਨੇ, ਇਸ ਕਰਕੇ ਪਾਣੀ ਇੱਥੇ ਤੱਕ ਨਹੀਂ ਹੈ। ਸਿਰਫ ਔਰ ਜ਼ਮੀਨ ਤੇ ਪਾਣੀ ਦਿਖ ਰਿਹਾ ਤੇ ਵਿਚਾਲੇ ਜੋ ਤੁਹਾਨੂੰ ਚਿੱਟੇ ਇਹ ਜੋ ਥਾਵਾਂ ਦਿਖ ਰਹੀਆਂ ਨੇ, ਜੋ ਚਿੱਟੇ ਆਬਜੈਕਟ ਦਿਖ ਰਹੇ ਨੇ, ਉਹ ਕੁਝ ਹੋਰ ਨਹੀਂ ਹੈ, ਸਗੋਂ ਇਹ ਉਹ ਕੈਂਪ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਰਹਿਣ ਦੇ ਲਈ ਅਸਥਾਈ ਤੌਰ ਤੇ ਪ੍ਰਬੰਧ ਕੀਤੇ ਗਏ ਨੇ ਤੇ ਕਈ ਲੋਕ ਰਹਿਣਾ ਵੀ ਸ਼ੁਰੂ ਕਰ ਚੁੱਕੇ ਨੇ, ਕਿਉਂਕਿ ਜਿਹੜੇ ਲੋਕ ਦਰਿਆ ਦੇ ਕੰਢੇ ਰਹਿੰਦੇ ਨੇ ਉਹਨਾਂ ਨੂੰ ਰੈਸਕਿਊ ਕਰਕੇ ਇਸ ਸਮੇਂ ਇਹਨਾਂ ਜੋ ਰਾਹਤ ਕੈਂਪ ਨੇ ਇਹਨਾਂ ਦੇ ਵਿੱਚ ਲੈ ਕੇ ਆਇਆ ਗਿਆ। ਹੁਣ ਤੱਕ ਦੀ ਰਿਪੋਰਟ ਦੇ ਮੁਤਾਬਕ ਕਰੀਬ 14,000 ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਐਨਡੀਆਰਐਫ ਦੀਆਂ ਟੀਮਾਂ ਤੇ ਹੋਰ ਬਚਾਅ ਦਸਤੇ ਲੈ ਕੇ ਆ ਚੁੱਕੇ ਨੇ। ਤੇ ਇਹ ਤਸਵੀਰਾਂ ਬੇਹੱਦ ਇਸ ਸਮੇਂ ਚਿੰਤਾ ਪੈਦਾ ਕਰ ਰਹੀਆਂ ਨੇ। ਇੱਕ ਰਾਹਤ ਵਾਲੀ ਗੱਲ ਇਹ ਹੈ ਕਿ ਅੱਜ ਦਿੱਲੀ ਦੇ ਵਿੱਚ ਰਹਿ ਰਹਿ ਕੇ ਬਾਰਿਸ਼ ਹੋ ਰਹੀ ਹੈ, ਸਗੋਂ ਜ਼ਿਆਦਾ ਬਾਰਿਸ਼ ਨਹੀਂ ਹੋ ਰਹੀ ਹੈ, ਇਸ ਕਰਕੇ ਲੋਕਾਂ ਨੂੰ ਥੋੜਾ ਸੁੱਖ ਦਾ ਸਾਹ ਹੈ। ਪਰ ਜੋ ਯਮੁਨਾ ਦਾ ਪਾਣੀ ਦਾ ਪੱਧਰ ਉਹ ਇਸ ਸਮੇਂ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਾ ਹੈ। ਜੋ ਓਵਰਫਲੋ ਹੋਇਆ ਪਾਣੀ ਹੈ, ਉਹ ਇਸ ਸਮੇਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਚੁੱਕਿਆ ਹੈ। ਇੱਕ ਤਸਵੀਰ ਅਸੀਂ ਤੁਹਾਨੂੰ ਹੋਰ ਦਿਖਾਈਏ। ਵਜ਼ੀਰਾਬਾਦ ਦਾ ਇਲਾਕਾ ਹੈ, ਪੂਰਬੀ ਦਿੱਲੀ ਦਾ ਇਲਾਕਾ ਕਿਹਾ ਜਾਂਦਾ ਹੈ ਇਸ ਨੂੰ। ਇਸ ਦੇ ਉੱਪਰ ਇਹ ਸਿਗਨੇਚਰ ਬ੍ਰਿਜ ਬਣਿਆ ਹੋਇਆ। ਤੁਸੀਂ ਕਈ ਵਾਰ ਰੀਲਸ ਦੇ ਵਿੱਚ, ਕਈ ਵਾਰ ਸੋਸ਼ਲ ਮੀਡੀਆ ਤੇ ਇਹ ਬ੍ਰਿਜ ਦੇਖਿਆ ਹੋਵੇਗਾ। ਬਹੁਤ ਹੀ ਖੂਬਸੂਰਤ ਦ੍ਰਿਸ਼ ਹੁੰਦੇ ਆ ਇਸ ਬ੍ਰਿਜ ਦੇ।
ਤੇ ਇਸ ਦੇ ਥੱਲੇ ਜੋ ਇਹ ਤੁਸੀਂ ਪਾਣੀ ਦੇਖ ਰਹੇ ਹੋ, ਉਹ ਯਮੁਨਾ ਨਹਿਰ, ਯਮੁਨਾ ਨਦੀ ਦਾ ਹੀ ਪਾਣੀ ਹੈ। ਅਕਸਰ ਹੁੰਦਾ ਇਹ ਹੈ ਕਿ ਯਮੁਨਾ ਨਦੀ ਵਹਿੰਦੀ ਤਾਂ ਹੈ, ਪਰ ਬਹੁਤ ਜੋ ਪਾਣੀ ਦਾ ਪੱਧਰ ਹੁੰਦਾ ਬਹੁਤ ਘੱਟ ਹੁੰਦਾ ਹੈ। ਪਰ ਇਸ ਸਮੇਂ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ, ਸਿਰਫ ਔਰ ਸਿਰਫ ਪਾਣੀ ਹੈ ਤੇ ਸਾਰੇ ਜੋ ਕੰਢੇ ਨੇ, ਇਸ ਦੇ ਦੋਨੇ ਪਾਸੇ ਦੇ ਕੰਢੇ ਨੇ, ਇਸ ਸਮੇਂ ਓਵਰਫਲੋ ਹੋ ਰਹੇ ਨੇ। ਤੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਨੀਵਾਂ ਨੀਵਾਂ ਬੰਨੇ ਨੇ ਜਾਂ ਜਿਸ ਥਾਂ ਤੇ ਪਾਣੀ ਜ਼ਿਆਦਾ ਓਵਰਫਲੋ ਹੋਇਆ, ਉਹ ਰਿਹਾਇਸ਼ੀ ਇਲਾਕਿਆਂ ਵਿੱਚ ਜਾ ਚੁੱਕਾ ਹੈ। ਇਸ ਥਾਂ ਤੇ ਵੀ ਸਿਰਫ ਔਰ ਸਿਰਫ ਫਲਾਈਓਵਰ ਤੇ ਓਵਰ ਬ੍ਰਿਜ ਜੋ ਯਮੁਨਾ ਦੇ ਉੱਪਰ ਬਣਾਏ ਗਏ ਨੇ, ਉਹੀ ਦਿਖ ਰਹੇ ਨੇ। ਬਾਕੀ ਇਸ ਤੋਂ ਬਾਅਦ ਜੇਕਰ ਯਮੁਨਾ ਓਵਰਫਲੋ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਿੱਲੀ ਦੇ ਇਲਾਕਿਆਂ ਨੂੰ ਭਰਨ ਦੇ ਵਿੱਚ ਸਮਾਂ ਨਹੀਂ ਲੱਗੇਗਾ। ਕਈ ਇਲਾਕੇ ਤਾਂ ਭਰ ਵੀ ਚੁੱਕੇ ਨੇ। ਸਾਡੇ ਪੱਤਰਕਾਰ ਇਸ ਸਮੇਂ ਉਸ ਥਾਂ ਤੇ ਮੌਜੂਦ ਨੇ ਜਿੱਥੇ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਇਹ ਪਾਣੀ ਕਿਸੇ ਵੇਲੇ ਵੀ ਖਤਰਾ ਬਣ ਸਕਦਾ ਹੈ। ਪਰ ਤੁਹਾਨੂੰ ਵਾਰ-ਵਾਰ ਦੱਸ ਰਿਹਾ ਕਿ ਇਸ ਸਮੇਂ ਬਾਰਿਸ਼ ਨਹੀਂ ਹੋ ਰਹੀ, ਇਸੇ ਕਰਕੇ ਇਸੇ ਗੱਲ ਦਾ ਇਸ ਸਮੇਂ ਲੋਕਾਂ ਨੂੰ ਰਾਹਤ ਹੈ। ਅਦਰਵਾਈਜ਼ ਜੋ ਪਾਣੀ ਹੈ, ਪਾਣੀ ਨੇ ਲੋਕਾਂ ਨੂੰ ਡਰਾ ਜ਼ਰੂਰ ਦਿੱਤਾ ਹੈ।
ਪਹਾੜਾਂ ਤੇ ਹੋ ਰਹੀ ਲਗਾਤਾਰ ਬਰਸਾਤ ਤੋਂ ਬਾਅਦ ਦਿੱਲੀ ਦੇ ਵਿੱਚ ਯਮੁਨਾ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਇਸ ਵੇਲੇ ਦਿੱਲੀ ਦੇ ਅਸੀਂ ਯਮੁਨਾ ਘਾਟ ਤੇ ਹੀ ਮੌਜੂਦ ਹਾਂ, ਜਿੱਥੇ ਕਿ ਤੁਸੀਂ ਪਿੱਛੇ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵੱਡੇ ਤੌਰ ਤੇ ਇਸ ਵੇਲੇ ਇਹ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਦਿੱਲੀ ਦੇ ਵਿੱਚ ਪਾਣੀ ਦਾ ਜਲ ਸਤਰ ਵਧਿਆ, ਜਿਸ ਨਾਲ ਇਤਿਹਾਸਿਕ ਲੋਹੇ ਦਾ ਪੁਲ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ। ਸੜਕੀ ਮਾਰਗ ਤੇ ਇਸ ਤੋਂ ਇਲਾਵਾ ਰੇਲ ਯਾਤਾਯਾਤ ਵੀ ਉਸ ਤੇ ਬੰਦ ਕਰ ਦਿੱਤਾ ਗਿਆ। ਯਮੁਨਾ ਇਸ ਵੇਲੇ 207.46 ਦੇ ਉੱਤੇ ਲਗਭਗ ਵਹਿ ਰਹੀ ਹੈ, ਜੋ ਕਿ ਆਪਣੇ ਖਤਰੇ ਦੇ ਨਿਸ਼ਾਨ ਤੋਂ ਲਗਭਗ 2 ਮੀਟਰ ਉੱਪਰ ਵਹਿ ਰਹੀ ਹੈ। ਹਾਲਾਂਕਿ ਪਿਛਲੀ ਵਾਰ ਦਾ ਰਿਕਾਰਡ ਅਜੇ ਟੁੱਟਦਾ ਹੋਇਆ ਨਜ਼ਰ ਨਹੀਂ ਆਇਆ। ਪਿਛਲੀ ਵਾਰੀ 208.66 ਤੇ ਨਦੀ ਜਿਹੜੀ ਸੀ ਉਹ ਬਾਹਰ ਆ ਗਈ ਤੇ ਜਿਸ ਤੋਂ ਬਾਅਦ ਦੁਨੀਆ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਯਮੁਨਾ ਆਪਣੇ ਪੁਰਾਣੇ ਰਾਹ ਲਾਲ ਕਿਲੇ ਦੇ ਨਾਲ ਵਗਦੀ ਹੋਈ ਨਜ਼ਰ ਆਈ। ਲੇਕਿਨ ਫਿਲਹਾਲ ਖਤਰਾ ਟਲਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹਥਨੀਕੁੰਡ ਬੈਰਾਜ ਤੋਂ ਲਗਾਤਾਰ 1.5 ਲੱਖ ਦੇ ਕਰੀਬ, 1,30,000 ਕਿਊਸਕ ਦੇ ਕਰੀਬ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਤੇ ਨਾਲ ਹੀ ਜਿਹੜਾ ਬਰਾਜ ਹੈ, ਜਿਸ ਨੂੰ ਕਿਹਾ ਜਾਂਦਾ ਹੈ ਵਜ਼ੀਰਾਬਾਦ ਬਰਾਜ, ਉੱਥੋਂ ਵੀ ਲਗਭਗ 2 ਲੱਖ ਦੇ ਕਿਊਸਕ ਦੇ ਕਰੀਬ ਜਿਹੜਾ ਪਾਣੀ ਹੈ ਉਹ ਛੱਡਿਆ ਜਾ ਰਿਹਾ। ਤੇ
ਇਹ ਉਹ ਸਾਰੇ ਇਲਾਕੇ ਨੇ ਜੋ ਯਮੁਨਾ ਦੇ ਨਾਲ ਪੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਪੰਜਾਬ ਵਾਲੇ ਪਾਸੋਂ ਯਾਨੀ ਹਰਿਆਣਾ ਨੂੰ ਕ੍ਰਾਸ ਕਰਕੇ ਦਿੱਲੀ ਦੇ ਵਿੱਚ ਦਾਖਲ ਹੁੰਦੇ ਹੋ ਤਾਂ ਯਮੁਨਾ ਵੀ ਨਾਲ ਨਾਲ ਸ਼ੁਰੂ ਹੋ ਜਾਂਦੀ ਹੈ। ਕਸ਼ਮੀਰੀ ਗੇਟ ਦਾ ਇਲਾਕਾ ਜੋ ਬੱਸ ਸਟੈਂਡ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ, ਉਸ ਇਲਾਕੇ ਦੇ ਜੋ ਮਜਨੂ ਕਾ ਟੀਲਾ ਗੁਰਦੁਆਰਾ ਹੈ ਉਹ ਇਲਾਕਾ, ਤੇ ਉਸ ਤੋਂ ਅੱਗੇ ਜੋ ਲੋਹਾ ਪੁਲ ਹੈ, ਤੇ ਫਿਰ ਇਹ ਸਾਰੀ ਜੋ ਯਮੁਨਾ ਹੈ ਅੱਗੇ ਵੱਧ ਜਾਂਦੀ ਹੈ, ਜੋ ਪੂਰਬੀ ਦਿੱਲੀ 'ਚ ਹੁੰਦੀ ਹੋਈ ਫਿਰ ਅੱਗੇ ਨੋਇਡਾ ਵੱਲ ਚਲੀ ਜਾਂਦੀ। ਇਹ ਸਾਰਾ ਇਲਾਕਾ ਇਸ ਸਮੇਂ ਪਾਣੀ ਦੀ ਮਾਰ ਹੇਠ ਹੈ। ਸਾਡੇ ਪੱਤਰਕਾਰ ਇੱਕ ਥਾਂ ਤੇ ਹੋਰ ਪਹੁੰਚੇ, ਥਾਂ ਹੈ ਵਜ਼ੀਰਾਬਾਦ। ਜੀ ਹਾਂ, ਵਜ਼ੀਰਾਬਾਦ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਗੁਰੂ ਘਰ ਦੇ ਵਿੱਚ ਵੀ ਇਸ ਸਮੇਂ ਪਾਣੀ ਵੜ ਚੁੱਕਿਆ ਹੈ ਤੇ ਜੋ ਗੁਰੂ ਘਰ ਦੇ ਜੋ ਲੰਗਰ ਹਾਲ ਹੈ ਜਾਂ ਹੋਰ ਥਾਵਾਂ ਨੇ ਗੁਰੂ ਘਰ ਦੀਆਂ, ਉਹ ਇਸ ਸਮੇਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਹੈ ਉਸ ਨੂੰ ਸੁਰੱਖਿਅਤ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਪਰ ਇਸ ਸਮੇਂ ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਾਣੀ ਕਿਸ ਹੱਦ ਤੱਕ ਰਿਹਾਇਸ਼ੀ ਇਲਾਕਿਆਂ ਤੇ ਬਾਕੀ ਇਮਾਰਤਾਂ ਤੇ ਕਿਵੇਂ ਮਾਰ ਪਾ ਰਿਹਾ, ਤੇ ਇਸ ਦੇ ਤਹਿਤ ਜੋ ਗੁਰੂ ਘਰ ਹੈ ਉਸ ਦੇ ਵਿੱਚ ਵੀ ਇਹ ਪਾਣੀ ਵੜ ਚੁੱਕਾ ਹੈ। ਤੁਸੀਂ ਇਹ ਦੇਖ ਰਹੇ ਹੋ ਮੇਨ ਗੇਟ ਹੈ, ਇਸ ਮੇਨ ਗੇਟ ਤੋਂ ਜਿਵੇਂ ਹੀ ਅਸੀਂ ਅੰਦਰ ਜਾਈਏ ਤੇ ਇਸ ਕਿਸੇ ਵੀ ਥਾਂ ਤੇ ਫਰਸ਼ ਨਹੀਂ ਦਿਖਾਈ ਦੇ ਰਿਹਾ, ਸਿਰਫ ਦਿਖਾਈ ਦੇ ਰਿਹਾ ਤਾਂ ਪਾਣੀ ਅਤੇ ਕੰਧਾਂ। ਹੁਣ ਜੇਕਰ ਬਾਰਿਸ਼ ਨਹੀਂ ਹੁੰਦੀ ਹੈ, ਜੇਕਰ ਓਵਰਫਲੋ ਯਮੁਨਾ ਨਹੀਂ ਹੁੰਦੀ ਹੈ, ਪੱਧਰ ਨਹੀਂ ਵੱਧਦਾ ਤੇ ਹੌਲੀ ਹੌਲੀ ਇਹ ਪਾਣੀ ਨਿਕਲੇਗਾ। ਪਰ ਜਿਹੜੇ ਇਲਾਕੇ ਇਸ ਸਮੇਂ ਯਮੁਨਾ ਦੇ ਕੰਢੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀ ਮਾਰ ਪਈ ਹੋਈ ਹੈ। ਸਾਡੇ ਪੱਤਰਕਾਰ ਇਸ ਥਾਂ ਤੇ ਵੀ ਪਹੁੰਚੇ ਤੇ ਦਿਖਾਇਆ ਕਿ ਕਿਸ ਤਰ੍ਹਾਂ ਪੂਰੇ ਗੁਰਦੁਆਰੇ ਦੇ ਜੋ ਇਲਾਕਾ ਹੈ, ਜੋ ਇਸ ਦੀ ਪਰਿਕਰਮਾ ਹੈ, ਉਸ ਦੇ ਆਲੇ ਦੁਆਲੇ ਵੀ ਪਾਣੀ ਆ ਚੁੱਕਾ ਹੈ। ਇਹ ਪਾਣੀ ਕਦੋਂ ਤੱਕ ਨਿਕਲੇਗਾ, ਇਹ ਹਜੇ ਅੰਦਾਜ਼ਾ ਠੀਕ ਠੀਕ ਨਹੀਂ ਲਗਾਇਆ ਜਾ ਸਕਦਾ।
ਬਾੜ੍ਹ ਦਾ ਕਹਿਰ ਹੁਣ ਦਿੱਲੀ 'ਚ ਵੀ ਨਜ਼ਰ ਆਉਣ ਲੱਗ ਪਿਆ ਕਿ ਜਿਵੇਂ ਜਿਵੇਂ ਯਮੁਨਾ ਚੜ੍ਹ ਰਹੀ ਹੈ ਤੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਹੁਣ ਪਾਣੀ ਵੜਨਾ ਸ਼ੁਰੂ ਹੋ ਗਿਆ। ਇਸ ਵੇਲੇ ਅਸੀਂ ਵਜ਼ੀਰਾਬਾਦ ਦੇ ਗੁਰਦੁਆਰਾ ਸਾਹਿਬ ਦੇ ਇੱਥੇ ਮੌਜੂਦ ਹਾਂ, ਜਿੱਥੇ ਕਿ ਨਾਨਕਸਰ ਦਾ ਇੱਥੇ ਗੁਰਦੁਆਰਾ ਸਾਹਿਬ ਹੈ, ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਵੀ ਹੁਣ ਪਾਣੀ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਨੇ ਕਿ ਪਾਣੀ ਨੂੰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿਸ ਤਰੀਕੇ ਦੇ ਨਾਲ ਤੇਜ਼ ਬਹਾਵ ਦੇ ਨਾਲ ਇੱਥੇ ਵਹਿੰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਅੱਗੇ ਵੀ ਜਾ ਕੇ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਪਾਣੀ ਚੜ੍ਹਦਾ ਜਾ ਰਿਹਾ ਹੌਲੀ ਹੌਲੀ ਤੇ ਪਾਣੀ ਦੀ ਸਪੀਡ ਵੀ ਆਪਣੇ ਆਪ ਨਜ਼ਰ ਆ ਰਹੀ ਹੈ, ਕਿਉਂਕਿ ਇਸ ਦੇ ਪਿਛਲੇ ਪਾਸੇ ਤੁਸੀਂ ਦੇਖੋ ਤਾਂ ਪਿੱਛੇ ਵੀ ਸਾਰਾ ਤਮਾਮ ਜਿਹੜਾ ਏਰੀਆ ਹੈ ਉਹ ਪੂਰੀ ਤਰੀਕੇ ਦੇ ਨਾਲ ਪਾਣੀ 'ਚ ਡੁੱਬ ਚੁੱਕਿਆ ਹੈ। ਜਿਹੜੇ ਪਿੱਛੇ ਲੰਗਰ ਹਾਲ ਦੀ ਪੁਰਾਣੀ ਬਿਲਡਿੰਗ ਸੀ, ਉਹ ਵੀ ਪਾਣੀ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਡੁੱਬੀ ਹੋਈ ਨਜ਼ਰ ਆਉਂਦੀ ਹੈ। ਇਹ ਕਹਿਰ ਹੈ ਕਿ ਜਿਵੇਂ ਲਗਾਤਾਰ ਪਹਾੜਾਂ ਤੇ ਬਰਸਾਤ ਹੋ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਦਿੱਲੀ 'ਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ।
ਉਹ ਤਸਵੀਰ ਹੈ ਨਿਗਮ ਬੋਧ ਸ਼ਮਸ਼ਾਨ ਘਾਟ ਦੀ। ਦਿੱਲੀ ਦੇ ਵਿੱਚ ਬਹੁਤ ਹੀ ਇਸ ਬਾਰੇ ਲੋਕ ਜਾਣਦੇ ਨੇ ਕਿਉਂਕਿ ਇਹ ਬਹੁਤ ਮੰਨਿਆ ਪਰਮੰਨਿਆ ਥਾਂ ਇਸ ਨੂੰ ਮੰਨਿਆ ਜਾਂਦਾ ਹੈ। ਇਸ ਤੇ ਮੰਦਿਰ ਵੀ ਹੈ, ਇੱਥੇ ਹੋਰ ਵੀ ਜੋ ਧਾਰਮਿਕ ਸਥਾਨ ਨੇ, ਪਰ ਨਾਲ ਦੇ ਨਾਲ ਨਿਗਮ ਬੋਧ ਘਾਟ ਨੂੰ ਇਸ ਕਰਕੇ ਵੀ ਜਾਣਿਆ ਜਾਂਦਾ ਕਿ ਇੱਥੇ ਲੋਕਾਂ ਦੇ ਸੰਸਕਾਰ ਕੀਤੇ ਜਾਂਦੇ ਨੇ। ਇੱਥੇ ਵੀ ਲੋਕਾਂ ਨੂੰ ਸਮੱਸਿਆਵਾਂ ਇਸ ਕਰਕੇ ਝੱਲਣੀਆਂ ਪੈ ਰਹੀਆਂ ਨੇ ਕਿਉਂਕਿ ਇਹ ਪੂਰਾ ਸ਼ਮਸ਼ਾਨ ਘਾਟ ਕਰੀਬ-ਕਰੀਬ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ ਤੇ ਇੱਥੇ ਸੰਸਕਾਰ ਨਹੀਂ ਹੋ ਸਕ ਰਹੇ। ਜੀ ਹਾਂ, ਇਹ ਤਸਵੀਰ ਤੁਸੀਂ ਦੇਖੋ ਤੇ ਇਸ ਤੋਂ ਅੰਦਾਜ਼ਾ ਲਗਾਓ ਕਿ ਕਿਸ ਹੱਦ ਤੱਕ ਪਾਣੀ ਨੇ ਮਾਰ ਕੀਤੀ ਹੈ, ਯਮੁਨਾ ਦੇ ਪਾਣੀ ਨੇ ਮਾਰ ਕੀਤੀ ਹੈ। ਇਹ ਡਰੋਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਰਾਹੀਂ ਤੁਹਾਨੂੰ ਦੇਖੇਗਾ ਕਿ ਜੋ ਸ਼ੈੱਡ ਨੇ, ਜਿਨ੍ਹਾਂ ਸ਼ੈੱਡਾਂ ਦੇ ਥੱਲੇ ਸੰਸਕਾਰ ਕੀਤੇ ਜਾਂਦੇ ਨੇ, ਉਹਨਾਂ ਸਾਰੇ ਪਾਸੇ ਸਿਰਫ ਔਰ ਸਿਰਫ ਪਾਣੀ ਦਿਖਾਈ ਦੇ ਰਿਹਾ ਤੇ ਉੱਪਰ ਜੋ ਸਟਰਕਚਰ ਉਹ ਦਿਖਾਈ ਦੇ ਰਿਹਾ। ਤੇ ਇਸ ਥਾਂ ਨੂੰ ਇਸ ਸਮੇਂ ਕਰੀਬ ਬੰਦ ਕਰ ਦਿੱਤਾ ਗਿਆ ਕਿ ਕੋਈ ਇੱਥੇ ਪਹੁੰਚ ਨਾ ਸਕੇ, ਕਿਉਂਕਿ ਇੱਥੇ ਜੋ ਲੱਕੜਾਂ ਨੇ, ਜੋ ਸੰਸਕਾਰ ਕਰਨ ਦੀਆਂ ਥਾਵਾਂ ਨੇ, ਉੱਥੇ ਤੱਕ ਪਾਣੀ ਪਹੁੰਚ ਚੁੱਕਾ ਹੈ ਤੇ ਇਸੇ ਕਰਕੇ ਇਹਤਿਆਤ ਦੇ ਤੌਰ ਤੇ ਇੱਥੇ ਲੋਕਾਂ ਨੂੰ ਸੰਸਕਾਰ ਕਰਨ ਤੋਂ ਮਨਾ ਕਰ ਦਿੱਤਾ ਗਿਆ ਕਿਉਂਕਿ ਇਸ ਥਾਂ ਤੇ ਪਾਣੀ ਨੇ ਆਪਣਾ ਜੋ ਕਹਿਰ ਉਹ ਮਚਾਇਆ ਹੋਇਆ। ਤੁਸੀਂ ਦੇਖੋ ਕਿ ਇਸ ਜੋ ਸ਼ਮਸ਼ਾਨ ਘਾਟ ਹੈ, ਇਸ ਦੇ ਉੱਪਰੋਂ ਜੋ ਡਰੋਨ ਉੱਡਦਾ ਹੈ ਤੇ ਇਸ ਪੂਰੇ ਇਲਾਕੇ ਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰੀਏ, ਜਿੱਥੇ ਜਿੱਥੇ ਤੁਹਾਡੀ ਨਜ਼ਰ ਜਾ ਰਹੀ ਹੈ ਸਾਰੇ ਕਿਤੇ ਪਾਣੀ ਹੈ। ਜੇਕਰ ਸ਼ੈੱਡਾਂ ਥੱਲੇ ਪਾਣੀ ਨਹੀਂ ਹੈ ਤਾਂ ਇਹਨਾਂ ਸ਼ੈੱਡਾਂ ਤੱਕ ਪਹੁੰਚਿਆ ਵੀ ਨਹੀਂ ਜਾਣਾ, ਇਹ ਵੀ ਇੱਕ ਵੱਡੀ ਸਮੱਸਿਆ ਹੈ। ਇਸੇ ਕਰਕੇ ਸ਼ਮਸ਼ਾਨ ਘਾਟ ਨੂੰ ਆਰਜੀ ਤੌਰ ਤੇ ਬੰਦ ਰੱਖਿਆ ਗਿਆ ਹੈ। ਜਦੋਂ ਹੀ ਪਾਣੀ ਇੱਥੋਂ ਉਤਰੇਗਾ, ਉਸ ਤੋਂ ਬਾਅਦ ਇੱਥੇ ਸੰਸਕਾਰ ਕੀਤੇ ਜਾਣੇ ਲੱਗਣਗੇ। ਪਰ ਇਸ ਸਮੇਂ ਤੁਸੀਂ ਦੇਖੋ ਕਿ ਸ਼ੈੱਡਾਂ ਥੱਲੇ ਜੋ ਫਰਸ਼ ਹੈ ਉਹ ਸੁੱਕਿਆ ਹੋਇਆ, ਪਰ ਇਹਨਾਂ ਤੱਕ ਪਹੁੰਚ ਕਿਵੇਂ ਕੀਤੀ ਜਾਏਗੀ, ਇਹ ਇੱਕ ਵੱਡੀ ਸਮੱਸਿਆ ਹੈ। ਇਸੇ ਕਰਕੇ ਇਸ ਨੂੰ ਬੰਦ ਕੀਤਾ ਗਿਆ। ਤੇ ਜੇ ਇਸ ਦੇ ਵਿੱਚ ਇੱਕ ਮੰਦਿਰ ਵੀ ਬਣਿਆ ਹੈ, ਉੱਥੇ ਦੀ ਗੱਲ ਕਰੀਏ ਤਾਂ ਉੱਥੇ ਪਾਣੀ ਕਾਫੀ ਹੱਦ ਤੱਕ ਉਸ ਦਾ ਪੱਧਰ ਜੋ ਵਧਿਆ ਹੋਇਆ ਹੈ, ਇਸ ਕਰਕੇ ਇਸ ਪੂਰੇ ਇਲਾਕੇ ਨੂੰ ਫਿਲਹਾਲ ਦੇ ਲਈ ਬੰਦ ਕੀਤਾ ਗਿਆ ਹੈ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਸੀ ਜੋ ਨਿਗਮਬੋਧ ਸ਼ਮਸ਼ਾਨ ਘਾਟ ਹੈ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਅਗਲੀ ਤਸਵੀਰ ਦਿਖਾਈਏ। ਅਗਲੀ ਤਸਵੀਰ ਇਸੇ ਇਲਾਕੇ ਦੇ ਨੇੜੇ ਦੀ ਹੈ, ਜੋ ਇੱਕ ਮਾਰਕੀਟ ਹੈ, ਮੋਨਾਸਟਰੀ ਮਾਰਕੀਟ। ਜੀ ਹਾਂ, ਇਸ ਸਮੇਂ ਉਸ ਮਾਰਕੀਟ ਨੂੰ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਕਸ਼ਮੀਰੀ ਗੇਟ ਦੇ ਇਲਾਕੇ ਨੂੰ ਥੋੜਾ ਬਹੁਤ ਜਾਣਦੇ ਹੋ ਤਾਂ ਉੱਥੋਂ ਪੈਦਲ ਦੂਰੀ ਤੇ ਹੀ ਇੱਕ ਮੋਨਾਸਟਰੀ ਮਾਰਕੀਟ ਹੈ, ਯਾਨੀ ਜੋ ਬੁੱਧਿਸਟ ਲੋਕ ਨੇ ਉਹਨਾਂ ਦੇ ਨਾਲ ਸੰਬੰਧਿਤ ਇੱਕ ਮਾਰਕੀਟ। ਇੱਥੇ ਦੂਰ ਦੁਰਾਡੇ ਤੋਂ ਲੋਕ ਸ਼ਾਪਿੰਗ ਕਰਨ ਆਉਂਦੇ ਨੇ, ਖਾਣ ਪੀਣ ਦੇ ਲਈ ਆਉਂਦੇ ਨੇ। ਤੇ ਇਸ ਪੂਰੇ ਇਲਾਕੇ ਦੇ ਵਿੱਚ ਜੋ ਤਿੱਬਤੀ ਲੋਕ ਨੇ, ਤਿੱਬਤੀ ਲੋਕਾਂ ਦਾ ਇੱਥੇ ਰਹਿਣਾ ਸਹਿਣਾ ਹੁੰਦਾ ਹੈ, ਪਰ ਇਸ ਇਲਾਕੇ ਦੇ ਵਿੱਚ ਵੀ ਇਸ ਸਮੇਂ ਪਾਣੀ ਵੜ ਚੁੱਕਾ ਹੈ ਤੇ ਇਸ ਪੂਰੇ ਇਲਾਕੇ ਨੂੰ ਇਸ ਸਮੇਂ ਬੰਦ ਕਰ ਦਿੱਤਾ ਗਿਆ, ਕਿਉਂਕਿ ਇਹ ਜੋ ਪਤਲੀਆਂ ਗਲੀਆਂ ਨੇ ਇਹਨਾਂ ਦੇ ਵਿੱਚ ਬਾਜ਼ਾਰ ਲੱਗਦੇ ਨੇ, ਇਹਨਾਂ ਦੇ ਵਿੱਚ ਕਾਫੀ ਚਹਿਲ ਪਹਿਲ ਹੁੰਦੀ ਹੈ ਦਿਨ ਦੇ ਵੇਲੇ, ਪਰ ਇਸ ਸਮੇਂ ਕਾਫੀ ਹੱਦ ਤੱਕ ਪਾਣੀ ਇਸ ਸਮੇਂ ਭਰਿਆ ਹੋਇਆ ਤੇ ਇਹ ਪਾਣੀ ਇਸ ਸਮੇਂ ਸੜਕ ਤੇ ਵੀ ਹੈ, ਯਾਨੀ ਜੋ ਪਾਣੀ ਅੰਦਰ ਹੈ ਉਸ ਦਾ ਓਵਰਫਲੋ ਹੋ ਕੇ ਸੜਕ ਤੇ ਵੀ ਆ ਚੁੱਕਾ ਹੈ ਤੇ ਇੱਥੇ ਲੋਕਾਂ ਨੂੰ ਜਾਣ ਤੋਂ ਮਨਾ ਕੀਤਾ ਗਿਆ ਤੇ ਇਸ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ, ਕਿਉਂਕਿ ਬਿਲਕੁਲ ਇਸ ਦੇ ਪਿੱਛੇ ਯਮੁਨਾ ਨਦੀ ਵਹਿੰਦੀ ਹੈ। ਜਦੋਂ ਉਹ ਓਵਰਫਲੋ ਹੋਈ ਹੈ ਤੇ ਇਸ ਪੂਰੇ ਇਲਾਕੇ ਨੂੰ ਇਹ ਜੋ ਯਮੁਨਾ ਨਦੀ ਹੈ ਉਹ ਇਸ ਨੂੰ ਡੁਬੋ ਚੁੱਕੀ ਹੈ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਜੋ ਕਾਰਾਂ ਦੀਆਂ ਨੇ। ਜੋ ਇਹਨਾਂ ਇਲਾਕਿਆਂ ਦੇ ਵਿੱਚ ਕਾਰਾਂ ਖੜੀਆਂ ਸਨ, ਉਹ ਕਾਰਾਂ ਵੀ ਇਸ ਸਮੇਂ ਕਰੀਬ-ਕਰੀਬ ਡੁੱਬ ਚੁੱਕੀਆਂ ਨੇ। ਹੁਣ ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ ਹੀ ਇਹਨਾਂ ਕਾਰਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਸਕਦਾ ਹੈ। ਤੇ ਦੂਜੇ ਪਾਸੇ ਇੱਕ ਤਸਵੀਰ ਹੋਰ ਵੀ ਹੈ। ਇਹ ਤਸਵੀਰ ਹੈ ਕਾਲਿੰਦੀ ਕੁੰਜ ਇਲਾਕੇ ਦੀ। ਕਾਲਿੰਦੀ ਕੁੰਜ ਇਲਾਕੇ ਦੇ ਵਿੱਚ ਜਿਹੜੇ ਇਲਾਕੇ ਡੁੱਬ ਚੁੱਕੇ ਨੇ, ਉਹਨਾਂ ਜੋ ਝੁੱਗੀਆਂ ਨੇ ਜਾਂ ਜੋ ਸਟਰਕਚਰ ਬਣੇ ਹੋਏ ਨੇ, ਕੋਈ ਕਿਤੇ ਫਸਿਆ ਤਾਂ ਨਹੀਂ ਹੋਇਆ। ਇਸ ਕਰਕੇ ਐਨਡੀਆਰਐਫ ਦੀਆਂ ਟੀਮਾਂ ਕਿਸ਼ਤੀ ਲੈ ਕੇ ਇਸ ਇਲਾਕੇ ਦੇ ਵਿੱਚ ਵੀ ਗਸ਼ਤ ਕਰਦੀਆਂ ਨਜ਼ਰ ਆ ਰਹੀਆਂ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋ ਸਕੇ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਈਏ। ਇਹ ਤਸਵੀਰ ਬਣੀ ਹੋਈ ਹੈ ਆਰਜੀ ਤੌਰ ਤੇ ਜੋ ਰਾਹਤ ਕੈਂਪ ਬਣਾਏ ਗਏ ਨੇ। ਜੀ ਹਾਂ, ਕਿਉਂਕਿ ਜਿਹੜੇ ਲੋਕ ਯਮੁਨਾ ਦੇ ਕੰਢੇ ਤੋਂ ਰੈਸਕਿਊ ਕਰਕੇ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ 14,000 ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਇਹਨਾਂ ਲੋਕਾਂ ਨੂੰ ਆਰਜੀ ਕੈਂਪਾਂ ਦੇ ਵਿੱਚ ਰੱਖਿਆ ਗਿਆ ਵੱਖ-ਵੱਖ ਥਾਵਾਂ ਤੇ ਤਾਂ ਕਿ ਇਹਨਾਂ ਦਾ ਜਾਨੀ ਨੁਕਸਾਨ ਨਾ ਹੋ ਸਕੇ। ਖਾਣ ਪੀਣ ਦਾ ਪ੍ਰਬੰਧ ਸਰਕਾਰ ਕਰ ਰਹੀ ਹੈ, ਪਰ ਇਸ ਸਮੇਂ ਜੋ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀ, ਇਸ ਸਮੇਂ ਉਹ ਸੜਕ ਦੇ ਉੱਪਰ ਰਾਤ ਕੱਟਣ ਨੂੰ ਮਜਬੂਰ ਨੇ। ਇਹ ਕਦੋਂ ਤੱਕ ਹੋਏਗਾ ਇਹ ਹਜੇ ਠੀਕ ਠੀਕ ਦੱਸਿਆ ਨਹੀਂ ਜਾ ਸਕਦਾ ਕਿ ਕਦੋਂ ਹਾਲਾਤ ਸੁਧਰਨਗੇ, ਪਰ ਇਸ ਸਮੇਂ ਲੋਕ ਮੁਸ਼ਕਿਲ ਜ਼ਰੂਰ ਝੱਲ ਰਹੇ ਨੇ। ਇੱਕ ਤਸਵੀਰ ਹੋਰ ਤੁਹਾਨੂੰ ਦਿਖਾਈਏ, ਜੋ ਯਮੁਨਾ ਦੇ ਕੰਢੇ ਬਹੁਤ ਸਾਰੇ ਲੋਕ ਰਹਿੰਦੇ ਨੇ, ਉਹਨਾਂ ਦੇ ਜੋ ਡੰਗਰ ਪਸ਼ੂ ਨੇ ਉਹ ਵੀ ਇਸ ਸਮੇਂ ਇਸ ਹੜ੍ਹ ਕਾਰਨ ਦੋ ਚਾਰ ਹੋ ਰਹੇ ਨੇ। ਇਸ ਕਰਕੇ ਉਹਨਾਂ ਨੂੰ ਬਚਾਉਣ ਦੇ ਲਈ ਲੋਕ ਇਹਤਿਆਤ ਦੇ ਤੌਰ ਤੇ ਜੋ ਦਿੱਲੀ ਦੇ ਫਲਾਈਓਵਰ ਨੇ ਉਹਨਾਂ ਦੇ ਥੱਲੇ ਉਹਨਾਂ ਨੇ ਆਪਣੀਆਂ ਮੱਝਾਂ ਬੰਨ੍ਹ ਦਿੱਤੀਆਂ ਨੇ। ਜੀ ਹਾਂ, ਇਹ ਤਸਵੀਰ ਤੁਸੀਂ ਬਹੁਤ ਘੱਟ ਦੇਖੀ ਹੋਣੀ ਕਿ ਰਾਜਧਾਨੀ ਦਿੱਲੀ, ਭਾਰਤ ਦੀ ਰਾਜਧਾਨੀ ਦਿੱਲੀ ਦੀਆਂ ਸੜਕਾਂ ਦੇ ਫਲਾਈਓਵਰ ਦੇ ਥੱਲੇ ਮੱਝਾਂ ਬੰਨੀਆਂ ਗਈਆਂ ਹੋਣ, ਕਿਉਂਕਿ ਇਹ ਸਾਰੇ ਜੋ ਤਬੇਲੇ ਨੇ ਜਿਨ੍ਹਾਂ ਤੋਂ ਦੁੱਧ ਦਾ ਕਾਰੋਬਾਰ ਹੁੰਦਾ, ਇਹ ਸਾਰੇ ਯਮੁਨਾ ਦੇ ਕੰਢੇ ਤੇ ਨੇ ਜਾਂ ਦੂਰ ਦੇ ਇਲਾਕੇ ਦੇ ਨੇ। ਪਰ ਇਹਨਾਂ ਇਲਾਕਿਆਂ ਦੇ ਵਿੱਚ ਕਿਤੇ ਇਹ ਨਦੀ ਮਾਰ ਨਾ ਕਰੇ, ਇਹਨਾਂ ਪਸ਼ੂਆਂ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਇਹਤਿਆਤ ਦੇ ਤੌਰ ਤੇ ਇਹਨਾਂ ਪਸ਼ੂਆਂ ਨੂੰ ਲੋਕ ਲੈ ਕੇ ਫਲਾਈਓਵਰ ਦੇ ਥੱਲੇ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ ਤੇ ਇੱਥੇ ਹੀ ਲੋਕ ਆਪਣਾ ਦਿਨ ਰਾਤ ਗੁਜ਼ਾਰ ਰਹੇ ਨੇ ਤੇ ਪਸ਼ੂਆਂ ਨੂੰ ਵੀ ਇੱਥੇ ਹੀ ਰੱਖਿਆ ਹੋਇਆ ਹੈ। ਤੇ ਇਹ ਤਸਵੀਰ ਲੋਕਾਂ ਦੇ ਲਈ ਸਰਪ੍ਰਾਈਜ਼ ਜ਼ਰੂਰ ਹੋ ਸਕਦੀ ਹੈ, ਪਰ ਇਹੀ ਸੱਚਾਈ ਹੈ ਇਸ ਸਮੇਂ ਦਿੱਲੀ ਦੀ ਰਾਜਧਾਨੀ ਦੀ, ਜਿੱਥੇ ਪਸ਼ੂ ਵੀ ਫਲਾਈਓਵਰ ਦੇ ਥੱਲੇ ਬੰਨੇ ਹੋਏ ਨੇ। ਹੁਣ ਇੱਕ ਤੁਹਾਨੂੰ ਇੱਕ ਮੈਪ ਦੇ ਜ਼ਰੀਏ ਦਿਖਾਈਏ ਕਿ ਕਿਸ ਤਰ੍ਹਾਂ ਦਿੱਲੀ ਦੇ ਵਿੱਚ ਜੋ ਇੱਕ ਪਾਣੀ ਹੈ ਉਹ ਕਿਸ ਤਰ੍ਹਾਂ ਵਧਣਾ ਸ਼ੁਰੂ ਹੋਇਆ, ਜੋ ਰਿਵਰ ਦਾ ਜੋ ਯਮੁਨਾ ਨਦੀ ਹੈ ਉਸ ਦਾ ਜੋ ਪੱਧਰ ਉਹ ਕਿਵੇਂ ਵਧਣਾ ਸ਼ੁਰੂ ਹੋਇਆ। ਇਹ ਤੁਸੀਂ ਦੇਖੋ, 30 ਅਗਸਤ ਤੋਂ ਇਹ ਮੈਪ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤੁਹਾਨੂੰ ਤੇ ਇਹ ਮੈਪ ਜਾਂਦਾ ਹੈ 5 ਸਤੰਬਰ ਤੱਕ, ਯਾਨੀ ਅੱਜ ਤੱਕ ਦਾ। ਤੁਸੀਂ ਦੇਖੋ ਕਿ ਜੋ ਪਾਣੀ ਦਾ ਪੱਧਰ ਹੈ ਉਹ 4 ਸਤੰਬਰ ਤੱਕ ਸਭ ਤੋਂ ਉੱਪਰਲੇ ਪੱਧਰ ਤੇ ਸੀ ਤੇ ਅੱਜ ਇਹ ਥੋੜਾ ਘਟਿਆ, ਪਰ ਜੋ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਕਿਤੇ ਉੱਪਰ ਹੈ। ਤੇ ਜੇਕਰ ਉਹੀ ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਜੇਕਰ ਅੱਜ ਬਾਰਿਸ਼ ਨਹੀਂ ਹੁੰਦੀ, ਜੇਕਰ ਹਥਨੀ ਕੁੰਡ ਬੈਰਾਜ ਤੋਂ ਪਾਣੀ ਨਹੀਂ ਛੱਡਿਆ ਗਿਆ ਯਮੁਨਾ ਦੇ ਵਿੱਚ, ਤਾਂ ਇਹ ਪਾਣੀ ਹੌਲੀ-ਹੌਲੀ ਘਟੇਗਾ, ਪਰ ਕਿੰਨੇ ਦਿਨਾਂ 'ਚ ਘਟੇਗਾ ਇਹ ਇੱਕ ਵੱਖਰਾ ਸਵਾਲ ਹੈ। ਪਰ ਪਾਣੀ ਅੱਜ ਥੋੜਾ ਘਟਿਆ, ਪਰ ਡੇਂਜਰ ਦਾ ਜੋ ਨਿਸ਼ਾਨ ਹੈ ਉਹ ਉਸ ਦੇ ਉੱਪਰ ਹੀ ਬਣਿਆ ਹੋਇਆ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਈਏ। ਇਹ ਤਸਵੀਰ ਹੈ ਨੋਇਡਾ ਦੀ। ਨੋਇਡਾ ਸੈਕਟਰ 125 ਦੇ ਲਾਗੇ ਦੀਆਂ ਤਸਵੀਰਾਂ ਨੇ, ਕਿਉਂਕਿ ਜੋ ਯਮੁਨਾ ਨਦੀ ਹੈ ਇਹ ਜੋ ਪੂਰਬੀ ਦਿੱਲੀ ਹੈ ਉਸ ਨੂੰ ਕ੍ਰਾਸ ਕਰਦੀ ਹੋਈ ਯੂਪੀ ਦੇ ਵਿੱਚ ਦਾਖਲ ਹੁੰਦੀ ਹੈ ਤੇ ਯੂਪੀ ਦਾ ਇਲਾਕਾ ਹੈ ਨੋਇਡਾ ਸੈਕਟਰ 125। ਤਾਂ ਜੋ ਪਾਣੀ ਐਕਸਟਰਾ ਵਾਧੂ ਪਾਣੀ ਹੈ ਉਹ ਇਸ ਸਮੇਂ ਨਿਕਲ ਕੇ ਨੋਇਡਾ ਦੇ 125 ਸੈਕਟਰ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵੜ ਚੁੱਕਾ ਹੈ। ਯਾਨੀ ਕਿ ਨੋਇਡਾ ਵੀ ਕਿਤੇ ਨਾ ਕਿਤੇ ਇਸ ਸਮੇਂ ਯਮੁਨਾ ਦੇ ਜੋ ਪਾਣੀ ਦਾ ਵਧਿਆ ਪੱਧਰ ਹੈ ਉਸ ਦੀ ਮਾਰ ਝੱਲ ਰਿਹਾ। ਤੇ ਤਸਵੀਰਾਂ ਡਰੋਨ ਰਾਹੀਂ ਅਸੀਂ ਤੁਹਾਨੂੰ ਮੁੜ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪੂਰਾ ਇਲਾਕਾ ਕਿਸ ਹਿਸਾਬ ਨਾਲ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤੇ ਇਹ ਡਰੋਨ ਦੇ ਰਾਹੀਂ ਤੁਸੀਂ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਸਿਰਫ ਔਰ ਸਿਰਫ ਪਾਣੀ ਦਿਖ ਰਿਹਾ ਹੈ ਤੇ ਸੜਕਾਂ ਦਿਖ ਰਹੀਆਂ ਨੇ, ਕਿਉਂਕਿ ਅਕਸਰ ਦਿੱਲੀ ਅਤੇ ਨੋਇਡਾ ਦੇ ਵਿੱਚ ਸੜਕਾਂ ਉਚਾਈ ਤੇ ਬਣਾਈਆਂ ਹੋਈਆਂ ਨੇ। ਖਾਸ ਕਰਕੇ ਇਹ ਜੋ ਯਮੁਨਾ ਵਾਲਾ ਇਲਾਕਾ ਉੱਥੇ ਬ੍ਰਿਜ ਬਣਾਏ ਹੋਏ ਨੇ, ਉੱਥੇ ਪੁਲ ਬਣਾਏ ਹੋਏ ਨੇ, ਤਾਂ ਇਹ ਨਹੀਂ ਡੁੱਬੇ, ਪਰ ਜੋ ਜ਼ਮੀਨ ਹੈ ਉਹ ਇਸ ਸਮੇਂ ਡੁੱਬ ਚੁੱਕੀ ਹੈ। ਤੇ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਈਏ, ਮੈਪ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ। ਗੂਗਲ ਮੈਪ ਹੈ, ਇਹ ਗੂਗਲ ਮੈਪ ਦੇ ਜ਼ਰੀਏ ਤੁਸੀਂ ਅੰਦਾਜ਼ਾ ਹੋਰ ਲਗਾ ਸਕੋਗੇ ਕਿ ਜੋ ਨੀਲਾ ਨਿਸ਼ਾਨ ਹੈ, ਇਹ ਨੀਲੇ ਨਿਸ਼ਾਨ ਦੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਹਿਸਾਬ ਨਾਲ ਜੋ ਯਮੁਨਾ ਨਦੀ ਹੈ ਉਹ ਇਸ ਸਮੇਂ ਓਵਰਫਲੋ ਹੋ ਰਹੀ ਹੈ। ਅੱਗੇ ਪਾਣੀ ਹੁੰਦਾ ਹੈ ਪਰ ਪਾਣੀ ਬਹੁਤ ਘੱਟ ਹੁੰਦਾ ਹੈ ਔਰ ਯਮੁਨਾ ਦਿੱਲੀ ਦੇ ਵਿੱਚੋਂ ਨਿਕਲਦੀ ਹੈ ਤਾਂ ਉਸ ਨੂੰ ਯਮੁਨਾ ਘੱਟ, ਉਸ ਨੂੰ ਨਾਲੇ ਦਾ ਰੂਪ ਜ਼ਿਆਦਾ ਦੱਸਿਆ ਜਾਂਦਾ ਹੈ, ਕਿਉਂਕਿ ਪੂਰੇ ਦਿੱਲੀ ਦਾ ਪਾਣੀ ਇਸ ਦੇ ਵਿੱਚ ਪੈਂਦਾ ਹੈ। ਪਰ ਇਸ ਸਮੇਂ ਜੋ ਓਵਰਫਲੋ ਹੋ ਕੇ ਪਾਣੀ ਹੈ, ਇਹ ਗੂਗਲ ਮੈਪ ਦੀ ਤਸਵੀਰ ਹੈ। ਗੂਗਲ ਮੈਪ 'ਚ ਇਹ ਬਿਲਕੁਲ ਸਾਫ਼-ਸਾਫ਼ ਦਿਖ ਰਿਹਾ ਹੈ ਕਿ ਯਮੁਨਾ ਨਦੀ ਜਿੱਥੋਂ ਜ਼ਿਆਦਾ ਓਵਰਫਲੋ ਹੁੰਦੀ ਹੈ ਫਿਰ ਇਹ ਨੋਇਡਾ ਵੱਲ ਜਾਂਦੀ ਹੈ ਤੇ ਜਿਹੜੇ ਜਿਹੜੇ ਇਲਾਕੇ ਵੀ ਇਸ ਸਮੇਂ ਚਪੇਟ ਦੇ ਵਿੱਚ ਆਏ ਨੇ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ ਜੋ ਓਵਰਫਲੋ ਹੋ ਕੇ ਇਹ ਨਿਕਲ ਚੁੱਕਾ ਹੈ।
ਤਾਂ ਇਹ ਇਸ ਸਮੇਂ ਦੀ ਤਸਵੀਰ ਹੈ ਦਿੱਲੀ ਦੀ ਯਮੁਨਾ ਨਦੀ ਦੀ, ਜੋ ਦਿੱਲੀ ਵਾਲਿਆਂ ਨੂੰ ਡਰਾ ਰਹੀ ਹੈ, ਨੋਇਡਾ ਵਾਲਿਆਂ ਨੂੰ ਡਰਾ ਰਹੀ ਹੈ। ਤਾਂ ਅੱਜ ਦਾ ਜੋ ਅਪਡੇਟ ਹੈ ਉਸ ਦੇ ਮੁਤਾਬਕ ਇਹ ਹੈ ਕਿ ਜੋ ਯਮੁਨਾ ਦਾ ਪੱਧਰ ਹੈ ਉਹ ਥੋੜਾ ਘਟਣਾ ਸ਼ੁਰੂ ਹੋਇਆ, ਪਰ ਇੱਕੋ ਹੀ ਲੋਕ ਅਰਦਾਸ ਕਰ ਰਹੇ ਨੇ ਕਿ ਜੇਕਰ ਪਾਣੀ ਜ਼ਿਆਦਾ ਵੱਧਦਾ ਹੈ, ਜੇਕਰ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ, ਅਚਾਨਕ ਬਾਰਿਸ਼ ਹੋ ਜਾਂਦੀ ਹੈ, ਤਾਂ ਉਸ ਦਾ ਖਾਮਿਆਜ਼ਾ ਘੱਟੋ ਘੱਟ ਪੂਰਬੀ ਦਿੱਲੀ ਨੂੰ, ਜੋ ਦਿੱਲੀ ਦਾ ਬਾਹਰ-ਬਾਹਰ ਦਾ ਇਲਾਕਾ ਹੈ, ਜੇਕਰ ਤੁਸੀਂ ਸੋਨੀਪਤ ਤੋਂ ਦਿੱਲੀ ਵਿੱਚ ਐਂਟਰ ਕਰਦੇ ਹੋ, ਉਹ ਸਾਰਾ ਇਲਾਕਾ ਇਸ ਸਮੇਂ ਖਤਰੇ ਦੇ ਵਿੱਚ ਤਾਂ ਹੈ, ਪਰ ਜੇਕਰ ਪਾਣੀ ਦਾ ਪੱਧਰ ਵਧਿਆ, ਪਾਣੀ ਹੋਰ ਆਇਆ, ਤਾਂ ਜਲ ਪਰਲੋ ਦਿੱਲੀ ਦੇ ਵਿੱਚ ਵੀ ਆ ਸਕਦੀ ਹੈ।